ਜ਼ਿਕਰ ਕਰਾਂ ਸਰਸਾ ਦੇ ਕੰਢੇ ਦਾ, ਜਿੱਥੇ ਧੰਨ matagujriji, ਛੋਟੇ ਲਾਲ ਧੰਨ ਬਾਬਾ ਜੋਰਾਵਰ ਸਿੰਘ ਜੀ ਤੇ ਧੰਨ ਬਾਬਾ ਫਤਿਹ ਸਿੰਘ ਆਪਣੀ ਮਾਂ ਦੀ ਉਂਗਲ ਫੜੀ ਹੋਈ ਆ, ਆਪਣੀ ਦਾਦੀ ਮਾਂ ਨੂੰ ਕੁਝ ਸਵਾਲ ਕਰਦੇ ਨੇ। ਦਾਦੀ ਮਾਂ ਜੀ ਸਰਸਾ ਦੇ ਕੰਢੇ ਤੇ ਖੜੇ ਆਪਣੇ ਨਿੱਕੇ ਨਿੱਕੇ ਪੋਤਿਆਂ ਨੂੰ ਕੀ ਜਵਾਬ ਦਿੰਦੇ ਨੇ, ਸੁਣਿਓ ਗੌਰ ਦੇ ਨਾਲ। ਲਾਂਡਰਾਂ ਵਾਲਿਆਂ ਦਾ dhadijatha ਇਉਂ ਕਹਿੰਦਾ।
ਹੋ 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 ਹੋ। ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ,
ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
ਕਲਗੀ ਧਰ ਦੇ ਦੁਲਾਰੇ ਚਮਕੇ ਚਿਹਰਿਆਂ ਤੇ ਨੂਰ, ਮਾਂ ਨੂੰ ਮਾਂ ਨੂੰ ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ,
ਪੁੱਛਦੇ ਪੁੱਛਦੇ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ। ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਬਾਲ,
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਬਾਲ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਬਾਲ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਬਾਲ।
ਛੱਡੋ ਘਰ ਦਾ ਖਿਆਲ ਪਿੱਛਾ ਦੂਰ ਅੱਗਾ ਨੇੜ, ਦਾਦੀ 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 ਕਹਿੰਦੀ ਬੱਚਿਓ ਵਰਤਿਆ, ਦਾਦੀ ਕਹਿੰਦੀ ਬੱਚਿਓ ਵਰਤਿਆ ਪਾਣੀ ਦਾ ਗੇੜ, ਦਾਦੀ ਕਹਿੰਦੀ।
ਕਹਿੰਦੀ ਕਹਿੰਦੀ ਪਾਣੀ ਦਾ ਗੇੜ
ਬੇਬੇ ਕਿੱਥੇ ਕੁ ਹੈ ਜਾਂਦੀ ਸਾਨੂੰ ਨਜ਼ਰੇ ਨਹੀਂ ਆਉਂਦੀ, ਬੇਬੇ ਕਿੱਥੇ ਕੁ ਹੈ ਜਾਂਦੀ ਸਾਨੂੰ ਨਜ਼ਰੇ ਨਹੀਂ ਆਉਂਦੀ,
ਬੇਬੇ ਕਿੱਥੇ ਕੁ ਹੈ ਜਾਂਦੀ ਸਾਨੂੰ ਨਜ਼ਰ ਨਹੀਂ ਆਉਂਦੀ।
ਬੇਬੇ ਕਿੱਥੇ ਕੁ ਹੈ ਜਾਂਦੀ ਸਾਨੂੰ ਨਜ਼ਰੇ ਨਹੀਂ ਆਉਂਦੀ।
ਬੇਬੇ ਕਿੱਥੇ ਕੁ ਹੈ ਜਾਂਦੀ ਸਾਨੂੰ ਨਜ਼ਰ ਨਹੀਂ ਆਉਂਦੀ।
ਕਾਹਤੋਂ ਨਾਲ ਨਹੀਂ ਰਲਾਉਂਦੀ ਸਾਥੋਂ ਹੋਇਆ ਕੀ ਕਸੂਰ, ਮਾਂ ਨੂੰ ਮਾਂ ਨੂੰ ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ,
ਮਾਂ ਨੂੰ ਪੁੱਛਦੇ ਪੁੱਛਦੇ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਦਾਦੀ ਜੀ ਘਰ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ। ਘਰ ਥੋੜੀ ਕੁ ਹੈ ਦੂਰ, ਬੇਬੇ ਨੂੰ ਮਿਲਾਂਗੀ ਜ਼ਰੂਰ।
ਘਰ ਥੋੜੀ ਕੁ ਹੈ ਦੂਰ, ਬੇਬੇ ਨੂੰ ਮਿਲਾਂਗੀ ਜ਼ਰੂਰ।
ਘਰ ਥੋੜੀ ਕੁ ਹੈ ਦੂਰ, ਬੇਬੇ ਨੂੰ ਮਿਲਾਂਗੀ ਜ਼ਰੂਰ।
ਘਰ ਥੋੜੀ ਕੁ ਹੈ ਦੂਰ, ਬੇਬੇ ਨੂੰ ਮਿਲਾਂਗੀ ਜ਼ਰੂਰ।
ਹੈ ਨੀ ਕਿਸੇ ਦਾ ਕਸੂਰ, ਦਿੱਤੇ ਰੱਬ ਨੇ ਨਖੇੜ। ਦਾਦੀ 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 ਕਹਿੰਦੀ ਬੱਚਿਓ ਵਰਤਿਆ ਦਾਦੀ ਕਹਿੰਦੀ ਬੱਚਿਓ ਵਰਤਿਆ ਬਾਣੇ ਦਾ ਗੇੜ।
ਕਹਿੰਦੀ ਕਹਿੰਦੀ ਪਾਣੀ ਦਾ ਗੇੜ।
ਦਾਦੀ ਕਹਿੰਦੀ ਹੋ ਕਿੱਥੇ ਪਿਤਾ ਜੀ ਸਦਾਏ, ਹੋ ਕਿੱਥੇ ਪਿਤਾ ਜੀ ਸਦਾਏ, ਉਹ ਸਾਨੂੰ ਦਿੱਤਾ ਕਿਉਂ ਭੁਲਾਏ। ਕਿੱਥੇ ਪਿਤਾ ਜੀ ਸਦਾਏ, ਸਾਨੂੰ ਦਿੱਤਾ ਕਿਉਂ ਭੁਲਾਏ। ਕਿੱਥੇ ਪਿਤਾ ਜੀ ਸਦਾਏ, ਸਾਨੂੰ ਦਿੱਤਾ ਕਿਉਂ ਭੁਲਾਏ।
ਕਿੱਥੇ ਪਿਤਾ ਜੀ ਸਦਾਏ, ਸਾਨੂੰ ਦਿੱਤਾ ਕਿਉਂ ਭੁਲਾਏ।
ਵੱਡੇ ਵੀਰ ਜਦੋਂ ਆਏ ਰੋਸਾ ਕਰਾਂਗੇ ਜ਼ਰੂਰ।
ਮਾਂ ਨੂੰ ਪੁੱਛਦੇ
ਮਾਂ ਨੂੰ ਪੁੱਛਦੇ, ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ
ਕਿਤਨੀ ਕੁ ਦੂਰ।
ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਹੋ ਵਾਰੀ ਸਦਕੇ ਮੈਂ ਜਾਵਾਂ, ਹੋ ਵਾਰੀ ਸਦਕੇ ਮੈਂ ਜਾਵਾਂ, ਉਹ ਸ਼ੌਕੀ ਵੀਰਾਂ ਨੂੰ ਮਿਲਾਵਾਂ। ਵਾਰੀ ਸਦਕੇ ਮੈਂ ਜਾਵਾਂ, ਸ਼ੌਕੀ ਵੀਰਾਂ ਨੂੰ ਮਿਲਾਵਾਂ।
ਵਾਰੀ ਸਦਕੇ ਮੈਂ ਜਾਵਾਂ, ਸ਼ੌਕੀ ਵੀਰਾਂ ਨੂੰ ਮਿਲਾਵਾਂ।
ਵਾਰੀ ਸਦਕੇ ਮੈਂ ਜਾਵਾਂ, ਸ਼ੌਕੀ ਵੀਰਾਂ ਨੂੰ ਮਿਲਾਵਾਂ।
ਵਾਰੀ ਸਦਕੇ ਮੈਂ ਜਾਵਾਂ, ਸ਼ੌਕੀ ਵੀਰਾਂ ਨੂੰ ਮਿਲਾਵਾਂ।
ਸੱਚੇ ਘਰੀ ਜਾ ਪਹੁੰਚਾਵਾਂ, ਲੰਮੇ ਪੰਧ ਨੂੰ ਨਵੇੜ।
ਦਾਦੀ ਕਹਿੰਦੀ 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 ਬੱਚਿਓ ਵਰਤਿਆ ਪਾਣੀ ਦਾ ਗੇੜ, ਬੱਚਿਓ ਵਰਤਿਆ ਪਾਣੀ ਦਾ ਗੇੜ।
ਦਾਦੀ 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 ਕਹਿੰਦੀ ਬੱਚਿਓ ਵਰਤਿਆ, ਦਾਦੀ ਕਹਿੰਦੀ ਬੱਚਿਓ ਵਰਤਿਆ। ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ, ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ, ਮਾਂ ਨੂੰ ਹੋ ਪੁੱਛਦੇ ਹੋ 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 ਹੋ।
ਕਿਤਨੀ ਕੁ ਦੂਰ ਕਿਤਨੀ ਕੁ ਦੂਰ।
दादी से बोले वो सिपाही किधर गए, दरिया पे हमें छोड़ के वो राही किधर गए, अब्बा भगा के लश्करे वो शाही किधर गए, ਹਾਏ ਤੜਫਾ ਕੇ ਸੂਰ ਤੇ ਮਾਹੀ ਕਿਧਰ ਗਏ। ਮਾਂ ਸਾਡੇ ਵੀਰੇ ਨਹੀਂ ਨਜ਼ਰ ਆਉਂਦੇ। ਜਦੋਂ ਕਲਗੀਧਰ ਜੀ ਨੇ ਨਾ ਆਨੰਦਾਂ ਦੀ ਪੁਰੀ ਨੂੰ ਛੱਡਿਆ, ਸੀਸਗੰਜ ਦੇ ਅਸਥਾਨ ਤੇ ਜਾ ਕੇ ਮੱਥਾ ਟੇਕਿਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਕੀ ਆਖਿਆ? ਪਰਮ ਪੂਜ ਗੁਰਦੇਵ ਮਹਾਨ ਹਸਤੀ, ਫਤਿਹ ਸਮਝ ਲਓ ਆਖਰੀ ਵਾਰ ਮੇਰੀ। ਜੰਗਾਂ ਯੁੱਧਾਂ ਵਿੱਚ ਜੂਝਣ ਵਾਸਤੇ ਚੱਲਿਆ,
ਦਿਓ ਅਸੀਸ ਕੇ ਹੋਵੇ ਨਾ ਹਾਰ ਮੇਰੀ।
ਦਿਓ ਅਸੀਸ ਕੇ ਹੋਵੇ ਨਾ ਹਾਰ ਮੇਰੀ। ਜਦੋਂ ਮਹਾਰਾਜ ਮੱਥਾ ਟੇਕ ਕੇ ਤੁਰਨ ਲੱਗੇ, ਗੁਰਬਖਸ਼ ਉਦਾਸੀ ਹੱਥ ਜੋੜ ਕੇ ਖੜਾ ਹੋ ਗਿਆ, ਕਹਿੰਦਾ ਮਹਾਰਾਜ ਮੈਂ ਵੀ ਤੁਹਾਡੇ ਨਾਲ ਜਾਣਾ। ਮਹਾਰਾਜ ਕਹਿੰਦੇ ਤੇਰੇ ਕੋਲੋਂ ਤੇ ਬਹੁਤ ਵੱਡੀ ਸੇਵਾ ਲੈਣੀ, ਤੂੰ ਇਸ ਦਰ ਦੀ ਸੇਵਾ ਸੰਭਾਲ ਕਰਨੀ ਆ, ਤੂੰ ਇੱਥੋਂ ਦੀ ਜ਼ਿੰਮੇਵਾਰੀ ਸਾਂਭਣੀ। ਤੇ ਪੁੱਛਿਆ ਮਹਾਰਾਜ ਮੁੜ ਕਦੋਂ ਆਵੋਗੇ ਆਨੰਦਾਂ ਦੀ ਪੁਰੀ? ਤੇ ਮਹਾਰਾਜ ਕਹਿੰਦੇ ਅਸਾਂ ਹੁਣ ਮੁੜ ਕੇ ਨਾ ਆਉਣਾ ਏ, ਸਿੱਖੀ ਵਾਲੀ ਸ਼ਾਨ ਉੱਤੋਂ ਆਪਾਂ ਘੋਲ ਘਮਾਉਣਾ। ਪਰ ਕਹਿੰਦੇ ਆਉਣ ਵਾਲੇ ਸਮੇਂ ਅੰਦਰ ਆਨੰਦਾਂ ਦੀ ਪੁਰੀ ਦੇ ਕੋਨੇ ਕੋਨੇ ਤੇ ਕੇਸਰੀ ਪਰਚਮ ਲਹਿਰਾ ਦੇ। ਮਹਾਰਾਜ ਜੀ ਆਨੰਦਾਂ ਦੀ ਪੁਰੀ ਨੂੰ ਬੜੀ ਰੀਝ ਦੇ ਨਾਲ ਤੱਕਦੇ ਨੇ, ਕਹਿੰਦੇ ਤੱਕਦੇ ਆਂ ਤੱਕਦੇ ਆਂ ਨਜ਼ਰ ਟਿਕੀ ਜਦ ਚੌ ਫਰਜ਼ੰਦਾਂ ਵੱਲ।
ਜੋ ਫੁਲਵਾੜੀ ਮਹਿਕ ਰਹੀ ਆ, ਇਹ ਵਿਖਰ ਜਾਏਗੀ। ਇਹਨਾਂ ਨੇ ਸਾਨੂੰ ਵਿਖਰ ਜਾਣਾ, ਇਹਨਾਂ ਦਾ ਸਾਨੂੰ ਵਿਛੋੜਾ ਪੈ ਜਾਣਾ। ਜਦੋਂ ਤੁਰਨ ਲੱਗੇ ਨਾ, ਉਸ ਵੇਲੇ ਸਭ ਤੋਂ ਅੱਗੇ ਭਾਈ ਮਨੀ ਸਿੰਘ, ਭਾਈ ਜਵਾਹਰ ਸਿੰਘ ਜੀ ਅਰੋੜਾ ਤੇ ਨਾਲ ਭਾਈ ਧੰਨਾ ਸਿੰਘ, ਇਹ ਤਿੰਨ ਯੋਧੇ ਗੁਰੂ ਕੇ ਮਹਿਲਾਂ ਨੂੰ ਨਾਲ ਲੈ ਕੇ ਸਭ ਤੋਂ ਅੱਗੇ ਤੁਰੇ। ਤੇ ਜਦੋਂ ਨਾ chhotesahibzade ਤੁਰਨ ਲੱਗੇ ਨਾ, ਆਪਣੇ ਵੱਡੇ ਭਰਾਵਾਂ ਵੱਲ ਤੱਕਿਆ, ਜਾ ਕੇ ਉਹਨਾਂ ਦੇ ਗਲਿਆਂ ਦੇ ਨਾਲ ਵੱਡਿਆਂ ਭਰਾਵਾਂ ਨੇ ਛੋਟਿਆਂ ਨੂੰ ਘੁੱਟ ਕੇ ਗਲਵੱਕੜੀ 'ਚ ਲੈ ਲਿਆ। ਜਿਵੇਂ ਪਤਾ ਹੁੰਦਾ ਵੀ ਅੱਜ ਆਖਰੀ ਵਾਰ ਦੀ ਗਲਵੱਕੜੀ ਆ, ਮੁੜ ਕੇ ਇਹਨਾਂ ਨੂੰ ਗਲਵੱਕੜੀ 'ਚ ਨਹੀਂ। ਖਾਲਸਾ ਜੀ ਘੋੜਿਆਂ ਤੇ ਸਵਾਰ ਬਿਰਧ ਦਾਦੀ ਮਾਤਾ ਗੁਜਰ ਜੀ, matagujriji, Gujar Kaur ji, ਨਾਲ ਛੋਟੇ ਲਾਲ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ, ਤੇ ਪਿੱਛੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ। ਮਹਾਰਾਜ ਦੇ ਪੰਜ ਪਿਆਰੇ, ਮਹਾਰਾਜ ਦੇ ਜਾਨੋਂ ਪਿਆਰੇ ਸਿੰਘ ਤੇ ਵੱਡੇ ਲਾਲ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ। ਜਦੋਂ ਮਹਾਰਾਜ ਦਮਦਮਾ ਸਾਹਿਬ ਗਏ ਨਾ, ਕਿਸੇ ਨੇ ਪੁੱਛਿਆ ਮਹਾਰਾਜ ਚਾਰ ਪੁੱਤ ਸੀ, ਦੋਹਾਂ ਚੋਂ ਇੱਕ ਤੇ ਰੱਖ ਲੈਣਾ, ਆਪ ਜੀ ਦੀ ਵੰਸ਼ ਅੱਗੇ ਵਧਦੀ। ਮਹਾਰਾਜ ਕਹਿੰਦੇ ਇੱਕੋ ਹੀ ਰੱਖਿਆ, ਪੰਚਮ ਖਾਲਸਾ ਸਤਿਗੁਰ ਅਜੀਤ ਸਿੰਘ ਇਹਨਾਂ ਤੋਂ ਤਾਂ ਕੁਰਬਾਨ ਕੀਤਾ ਮੇਰਾ ਖਾਲਸਾ ਅਜੀਤ ਰਵੇ।
ਸਤਿਗੁਰ ਪੂਰਾ।
ਜੁਝਾਰ ਸਿੰਘ ਤਾਂ ਕੁਰਬਾਨ ਕੀਤਾ ਮੇਰਾ ਖਾਲਸਾ ਜੁਝਾਰੂ ਰਵੇਗਾ। ਜੋਰਾਵਰ ਸਿੰਘ ਤਾਂ ਕੁਰਬਾਨ ਕੀਤਾ ਮੇਰਾ ਖਾਲਸਾ ਜੋਰਾਵਰ ਰਵੇਗਾ। ਫਤਿਹ ਸਿੰਘ ਤਾਂ ਕੁਰਬਾਨ ਕੀਤਾ ਹਰ ਦੀਵਾਨ ਹਰ ਮੈਦਾਨ
ਮੇਰਾ ਖਾਲਸਾ ਫਤਿਹ ਪਾਵੇਗਾ,
ਮੇਰਾ ਖਾਲਸਾ ਫਤਿਹ ਪਾਵੇਗਾ। ਸੰਗਤ ਜੀ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਤੁਰ ਪਏ। ਚੱਖੀਆਂ ਪਿੰਡ ਦੀ ਜੂਹ ਜਿੱਥੇ ਬਾਬਾ ਉਦੈ ਸਿੰਘ ਨੇ ਸ਼ਹਾਦਤਾਂ ਦੇ ਜਾਮ ਪੀਤੇ, ਤੇ ਫੇਰ ਕੋਟਲਾ ਨਿਹੰਗ ਖਾਂ ਰੋਪੜ ਦੀ ਧਰਤੀ ਜਿੱਥੇ ਬਾਬੇ ਬਚਿੱਤਰ ਸਿੰਘ ਨੇ ਸ਼ਹਾਦਤਾਂ ਦੇ ਜਾਮ ਪੀਤੇ। ਪਰ ਜਦੋਂ ਚੱਖੀਆਂ ਪਿੰਡ ਦੀ ਜੂਹ ਨੂੰ ਪਾਰ ਕੀਤਾ ਨਾ, ਅੱਗੇ ਆ ਗਿਆ ਸਰਸਾ ਦਾ ਕੰਢਾ, ਜਿਹੜੇ ਗਊਆਂ ਦੀਆਂ ਝੂਠੀਆਂ ਕਸਮਾਂ ਖਾ ਰਹੇ ਸੀ, ਕੁਰਾਨ ਦੀਆਂ ਝੂਠੀਆਂ ਕਸਮਾਂ ਖਾ ਰਹੇ ਸੀ, ਜਿਨ੍ਹਾਂ ਦੇ ਵਡੇਰਿਆਂ ਨੂੰ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ ਚੋਂ ਰਿਹਾ ਕਰਵਾ ਕੇ ਲਿਆਏ, ਜਿਨ੍ਹਾਂ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਆਪ ਕੁਰਬਾਨ ਕੀਤਾ, ਉਹ ਸਰਸਾ ਦੇ ਕੰਢੇ ਤੇ ਮਹਾਰਾਜ ਦੇ ਪਰਿਵਾਰ ਦੇ ਉੱਤੇ ਟੁੱਟ ਕੇ ਪੈ ਗਏ।
ਵਾਹਿਗੁਰੂ।
ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ।
ਹਾਂਜੀ।
ਭਾਈ ਮਨੀ ਸਿੰਘ, ਭਾਈ ਜਵਾਹਰ ਸਿੰਘ ਅਰੋੜਾ, ਭਾਈ ਧੰਨਾ ਸਿੰਘ ਤੇ ਗੁਰੂ ਕੇ ਮਹਿਲ ਉਹ ਦਿੱਲੀ ਵੱਲ ਨੂੰ ਚਲੇ ਗਏ। ਵੱਡੇ ਲਾਲ ਕਲਗੀਧਰ ਪੰਜ ਪਿਆਰੇ ਮਹਾਰਾਜ ਦੇ ਜਾਨੋਂ ਪਿਆਰੇ ਸਿੰਘ ਚਮਕੌਰ ਦੀ ਕੱਚੀ ਗੜੀ ਵੱਲ ਨੂੰ ਚਲੇ ਗਏ।
ਸਰਸਾ ਦੇ ਕੰਢੇ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਖੜੇ ਨੇ। ਦਾਦੀ ਮਾਂ ਨੂੰ ਪੁੱਛ ਰਹੇ ਨੇ, ਮਾਂ ਜੀਵਨ ਹੈ ਇਸ ਪਾਰ, ਮੰਜ਼ਿਲ ਹੈ ਉਸ ਪਾਰ, ਦੱਸੋ ਬੇੜੀ ਤੇ ਚੱਪੂ ਖਾਲੀ ਪੇਟ ਪੀੜਾਂ ਦਾ ਬਣਿਆ ਪਿਆ।
ਮੁਹਾਣਾ ਹੈ ਕਿੱਥੇ?
ਮਾਂ ਰੋਟੀ ਦਾ ਭੋਰਾ
ਅਸੀਂ ਖਾਣਾ ਹੈ ਕਿੱਥੇ?
ਨਾ ਵੀਰਾ ਅਜੀਤ ਹੈ,
ਨਾ ਛਿੰਦਾ ਵੀਰ ਜੁਝਾਰ ਹੈ,
ਦੱਸੋ ਮਾਂ ਪਿਤਾ ਸਿਆਣਾ ਪਿੱਛਿਓਂ ਵੈਰੀ ਅੱਗਿਓਂ ਹਨੇਰੀ।
ਸਿਆਣਾ ਹੈ ਕਿੱਥੇ?
ਮਾਂ ਇਹਨਾਂ ਪੰਛੀਆਂ ਨੇ ਉੱਡ ਕੇ ਜਾਣਾ ਹੈ। ਮਾਂ ਜਦੋਂ ਸਾਡੇ ਵੀਰੇ ਆਉਣਗੇ ਨਾ, ਅਸੀਂ ਉਹਨਾਂ ਦੇ ਨਾਲ ਬੋਲਾਂਗੇ, ਅਸੀਂ ਉਹਨਾਂ ਦੇ ਨਾਲ ਰੋਸਾ ਕਰਾਂਗੇ। ਸਾਡੇ ਬਾਪੂ ਜੀ ਆਉਣਗੇ, ਸਾਨੂੰ ਮਨਾਉਣਗੇ, ਅਸੀਂ ਮੰਨਾਂਗੇ ਨਹੀਂ। ਮਾਂ ਜੇ ਵਾਰ-ਵਾਰ ਮਨਾਉਣਗੇ ਨਾ, ਇੱਕੋ ਗੱਲ ਦੇ ਉੱਤੇ ਮੰਨਾਂਗੇ ਕਿ ਬਾਪੂ ਜੀ ਅੱਜ ਤੋਂ ਬਾਅਦ ਸਾਨੂੰ ਛੱਡ ਕੇ ਨਾ ਜਾਓ। ਸਾਡੇ ਵੀਰਿਓ ਅੱਜ ਤੋਂ ਬਾਅਦ ਸਾਨੂੰ ਛੱਡ ਕੇ ਨਾ। ਪਰ ਨਹੀਂ ਪਤਾ ਸੀ ਕਿ ਹੁਣ ਇਹਨਾਂ ਰੂਹਾਂ ਦਾ ਮਿਲਾਪ ਨਹੀਂ ਹੋਣਾ। ਮਾਂ ਕਹਿੰਦੀ ਬੱਚਿਓ ਇਹ ਹੈ ਅਕਾਲ ਪੁਰਖ ਦਾ ਭਾਣਾ।
ਹਾਂਜੀ,
ਮਿੱਠਾ ਕਰਕੇ ਮੰਨੋ। ਪੜੋ ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਕਰ ਦੂਖ ਲਗੇ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਰਾਖ ਲਈਏ ਤਿਨ ਰਖਣਹਾਰ ਕਹੋ ਨਾਨਕ ਕਿਰਪਾ ਭਈ ਪ੍ਰਭ ਉਂਗਲ ਫੜੀ ਬਾਣੀ ਪੜ੍ਹਦੇ ਆ, ਸਰਸਾ ਨੂੰ ਪਾਰ ਕਰ ਗਏ।
ਦੂਖ ਲਗੇ ਨਾ ਭਾਈ। ਬਣਤ ਬਣਾਈ। ਸਭ ਬਿਆਦ ਮਿਟਾਈ। ਭਏ ਸਹਾਈ।
ਪਹਿਲੀ ਰਾਤ ਜੋ ਚੱਕ ਢੇਰਾ ਨਗੜ ਰੋਪੜ ਦੇ ਲਾਗੇ, ਉਹ ਕੁੰਮੇ ਮਾਸ਼ਕੀ ਦੀ ਝੁੱਗੀ 'ਚ ਕੱਟਦੇ। ਅਗਲੇ ਦਿਨ ਗੰਗੂ ਰਾਮ ਰਸੋਈਆ ਲੱਭਦਾ ਲੱਭਦਾ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਕੁੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਆ ਗਿਆ। ਕਹਿੰਦਾ ਮਾਂ ਇਹ ਜਗ੍ਹਾ ਆਪ ਜੀਆਂ ਦੇ ਰਹਿਣ ਵਾਸਤੇ ਮਹਿਫੂਜ਼ ਨਹੀਂ, ਸੂਬੇ ਦੇ ਸਿਪਾਹੀ ਆਪ ਜੀ ਨੂੰ ਲੱਭਦੇ ਫਿਰਦੇ ਨੇ, ਸਖਤ ਪਹਿਰੇ ਨੇ। ਮੇਰਾ ਨਗਰ ਖੇੜੀ, ਜਿਹਨੂੰ ਅੱਜ ਆਪਾਂ ਸੇੜੀ ਕਹਿੰਦੇ, ਇੱਥੋਂ ਨੇੜੇ ਹੀ ਆ, ਆਪ ਜੀ ਮੇਰੇ ਘਰ। ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਲੈ ਗਿਆ ਆਪਣੇ ਨਗਰ ਖੇੜੀ। ਤੇ ਉਹਦੀ ਮਾਂ ਮਾਤਾ ਸ਼ੋਭੀ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਚਰਨ ਧਵਾ ਕੇ ਚਰਨਾਮ੍ਰਿਤ ਆਪ ਉਹਨਾਂ ਨੂੰ ਪਲੰਘ ਦੇ ਉੱਤੇ ਬਿਠਾਇਆ, ਉਹਨਾਂ ਲਈ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਆ। ਪਰ ਗੰਗੂ ਰਾਮ ਰਸੋਈਆ ਜਦੋਂ ਮਾਤਾ ਜੀ ਦੇ ਕੋਲ ਮਾਇਆ ਵੇਖੀ, ਮਨ ਬੇਈਮਾਨ ਹੋ ਗਿਆ। ਆਪਣੀ ਮਾਂ ਦੇ ਕੋਲ ਆਇਆ, ਕਹਿੰਦਾ ਮਾਂ ਆ ਫੜ ਜ਼ਹਿਰ, ਇਹਨਾਂ ਦੇ ਖਾਣੇ 'ਚ ਮਿਲਾ। ਮਾਂ ਇਹਨਾਂ ਕੋਲ ਮਾਇਆ ਬੜੀ ਆ, ਰਾਤੋਂ ਰਾਤ ਮੁੱਕ ਜਾਣਗੇ ਤੇ ਆਪਾਂ ਰਾਤੋਂ ਰਾਤ ਮਾਲਾ ਮਾਲ ਹੋ ਜਾਣਾ। ਮਾਂ ਨੇ ਬਾਂਹ ਫੜ ਲਈ, ਗੰਗਿਆ ਅਤਰੋ ਨਾ ਕਮਾ, ਜਿਹੜਾ ਕਲੰਕ ਮੱਥੇ ਤੇ ਲੱਗ ਜਾਣਾ ਨਾ, ਰਹਿੰਦੀਆਂ ਪੁਸ਼ਤਾਂ ਤੱਕ ਉਤਰਨਾ ਨਹੀਂ। ਗੰਗਿਆ ਜਿਸ ਘਰ ਦਾ 21 ਸਾਲ ਖਾਧਾ, ਅੱਜ ਇੱਕ ਦਿਨ ਖਵਾਉਣਾ ਪੈ ਗਿਆ, ਜ਼ਹਿਰ ਪਾਉਣ ਦੀਆਂ ਗੱਲਾਂ ਕਰਦਾ ਨਾ ਗੰਗਿਆ, ਇਹ ਕੰਮ ਨਾ ਕਰ। ਜ਼ਹਿਰ ਪਾਉਣੋਂ ਤੇ ਟਲ ਗਿਆ, ਪਰ ਰਾਤ ਨੂੰ ਵੇਖੀ ਜਾਂਦਾ ਕਦੋਂ ਮਾਤਾ ਜੀ ਸੌਣ ਤੇ ਮੈਂ ਮਾਇਆ ਉਠਾ ਲਵਾਂ। ਸਾਹਿਬਜ਼ਾਦਿਆਂ ਨੂੰ ਮਾਂ ਦੀ ਗੋਦ ਦੇ ਵਿੱਚ ਨੀਂਦ ਆ ਗਈ, ਪਰ ਮਾਤਾ ਜੀ ਬੰਦਗੀ ਚ ਲੀਨ ਬੈਠੇ ਨੇ ਤੇ ਗੰਗੇ ਨੂੰ ਲੱਗਿਆ ਕਿਤੇ ਮਾਤਾ ਜੀ ਸੌਂ ਗਏ। ਉਹ ਮਾਂ ਨੂੰ ਨੀਂਦ ਕਿਵੇਂ ਆ ਸਕਦੀ ਆ, ਜਿਹਦੇ ਪੁੱਤ ਦਾ ਪਤਾ ਨਹੀਂ, ਜਿਹਦੇ ਵੱਡੇ ਪੋਤਰਿਆਂ ਦਾ ਪਤਾ ਨਹੀਂ, ਜਿਹਦੀਆਂ ਨੂੰਹਾਂ ਦਾ ਪਤਾ ਨਹੀਂ, ਉਹ ਤੇ ਬੰਦਗੀ 'ਚ ਬੈਠੇ ਨੇ। ਗੰਗੇ ਨੂੰ ਲੱਗਿਆ ਮਾਤਾ ਜੀ ਸੌਂ ਗਏ ਆ, ਇਹਨੇ ਮਾਇਆ ਉਠਾਈ ਤੇ ਬਾਹਰ ਚੋਏ ਦੇ ਕੋਲ ਦੱਬ। ਅੰਮ੍ਰਿਤ ਵੇਲਾ ਹੋਇਆ ਤੇ ਜਦੋਂ ਨਾ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀਆਂ ਸਮਾਧੀਆਂ ਲੱਗੀਆਂ ਨਾ, ਉਹਨਾਂ ਨਿਤਨੇਮ ਦੀਆਂ ਬਾਣੀਆਂ ਪੜ੍ਹੀਆਂ। ਅੱਗੇ ਸਾਹਮਣੇ ਗੰਗਾ ਖੜਾ, ਮਾਂ ਕਹਿੰਦੀ ਗੰਗਿਆ ਪੁੱਤ ਲਾਲਨਾ ਚੰਗਾ ਹੋਇਆ ਜੋ ਤੂੰ ਖਜ਼ਾਨਾ ਸਾਂਭ ਲਿਆ। ਕਹਿੰਦਾ ਮਾਂ ਖਜ਼ਾਨਾ ਕਿਹੜਾ ਖਜ਼ਾਨਾ? ਮਾਂ ਕਹਿੰਦੀ ਗੰਗਿਆ ਜੋ ਤੂੰ ਰਾਤ ਚੁੱਕ ਕੇ ਲੈ ਗਿਆ। ਕਹਿੰਦਾ ਮੈਂ ਚੁੱਕ ਕੇ ਲੈ ਗਿਆ? ਇੱਕ ਤੇ ਤੁਹਾਨੂੰ ਬਾਗੀਆਂ ਨੂੰ ਦਿੱਤੀ ਪਨਾਹ, ਸਰਕਾਰ ਨਾਲ ਲਈ ਦੁਸ਼ਮਣੀ, ਉਹ ਮੈਨੂੰ ਚੋਰ ਕਹਿੰਦੇ ਹੋ। ਕਹਿੰਦਾ ਤੁਹਾਡੀ ਅਕਲ ਹੁਣੇ ਟਿਕਾਣੇ ਲਿਆਉਂਗੀ। ਇਹ ਮਾਇਆ ਦੇ ਲਾਲਚ ਵਸ ਹੋ ਕੇ ਪਹੁੰਚ ਗਿਆ ਥਾਣੇ ਮੋਰਿੰਡੇ। ਜਾਨੀ ਖਾਂ ਮਾਨੀ ਖਾਂ ਜਿਨ੍ਹਾਂ ਦਾ ਸੋਧਾ ਸਿੰਘ ਸਾਹਿਬ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੇ ਲਾਇਆ। ਜਦੋਂ ਦੂਜੀ ਵਾਰੀ ਸਰਹੰਦ ਫਤਿਹ ਕੀਤੀ, ਜਦੋਂ ਚੈਨ ਖਾਂ ਨੂੰ ਚਾੜ ਕੇ ਗੱਡੀ ਸਰਹੰਦ ਨੂੰ ਉਚਾੜ ਕੇ, ਉਹਦਾ ਨਾਮ ਫਿਰ ਫਤਿਹਗੜ੍ਹ ਸਾਹਿਬ ਰੱਖਿਆ। ਉਹ ਜਾਨੀ ਖਾਂ, ਉਹ ਮਾਨੀ ਖਾਂ, ਜਿਨ੍ਹਾਂ ਨੇ ਆ ਕੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰ ਲਿਆ। ਮਾਂ ਕਹਿੰਦੀ ਗੰਗਿਆ ਜਿਹੜੀ ਮਾਇਆ ਲਈ ਐਡਾ ਧਰੋ ਕਮਾਇਆ ਨਾ, ਇਹ ਮਾਇਆ ਨੇ ਤੇਰਾ ਸਾਥ ਨਹੀਂ ਨਿਭਾਉਣਾ।
ਸੱਚ ਹੈ।
ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ,
ਜਗ ਖਾਇਆ, ਜਿਨੀ ਸੱਚ ਨਾਮ ਚਿਤ ਲਾਇਆ।
ਮਾਇਆ ਹੋਈ ਨਾਗਣੀ,
ਜਗਤ ਰਹੀ ਲਪਟਾਏ,
ਜੋ ਇਸਕੀ ਸੇਵਾ ਕਰੇ ਇਸੀ ਕੋ ਫਿਰ।
ਤਿਸ ਹੀ ਕੋ ਫਿਰ ਖਾਏ।
ਸਾਹਿਬਜ਼ਾਦਿਆਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ। ਇੱਕ ਰਾਤ ਥਾਣੇ ਮੋਰਿੰਡੇ 'ਚ ਕੱਟੀ, ਅਗਲੇ ਦਿਨ ਉਹਨਾਂ ਨੂੰ ਸ਼ਹਿਰ ਸਰਹੰਦ ਲੈ ਕੇ ਗਏ। ਘੁੱਗ ਵਸਦਾ ਸ਼ਹਿਰ ਸਰਹੰਦ, ਉੱਚੀਆਂ ਅਟਾਰੀਆਂ ਸਾਹਿਬਜ਼ਾਦਿਆਂ ਨੇ ਤੱਕੀਆਂ। ਮਾਂ ਨੂੰ ਪੁੱਛਦੇ ਆ, ਮਾਂ ਤੁਸੀਂ ਕਹਿੰਦੇ ਸੀ ਆਪਾਂ ਸੱਚਖੰਡ ਚਲੇ ਜਾਣਾ, ਉਹ ਸਾਹਮਣੇ ਕਿਤੇ ਸੱਚਖੰਡ ਤੇ ਨਹੀਂ ਨਜ਼ਰ ਆਉਂਦਾ? ਮਾਤਾ ਜੀ ਕਹਿੰਦੇ ਨਹੀਂ ਮੇਰੇ ਸੋਹਣਿਓ, ਉਹ ਸੱਚਖੰਡ ਤੇ ਨਹੀਂ, ਪਰ ਸੱਚਖੰਡ ਜਾਣ ਦੀਆਂ ਟਿਕਟਾਂ ਇੱਥੇ ਮਿਲਣਗੀਆਂ।
ਵਾਹਿਗੁਰੂ।
ਸੂਬੇ ਦੀ ਕਚਹਿਰੀ ਪੇਸ਼ੀਆਂ ਪੈਣਗੀਆਂ, ਡਰਾਉਣਗੇ ਡਰਿਓ ਨਾ, ਧਮਕਾਉਣਗੇ ਝੁਕਿਓ ਨਾ, ਲਲਚਾਉਣਗੇ ਲਾਲਚਾਂ ਚ ਆਇਓ।
ਸੱਚ ਹੈ।
ਤੇ ਲੋ ਜੀ ਸੂਬੇ ਨੇ ਇਹ ਐਲਾਨ ਕਰ ਦਿੱਤਾ, ਇਹਨਾਂ ਨੂੰ ਠੰਡੇ ਬੁਰਜ 'ਚ ਕੈਦ ਕਰ ਦਿੱਤਾ। 140 ਫੁੱਟ ਉੱਚਾ ਹੈ ਠੰਡਾ ਬੁਰਜ, ਜਿੱਥੇ ਸੂਬਾ ਗਰਮੀ 'ਚ ਆਪ ਰਹਿੰਦਾ ਸੀ, ਬਹੁਤ ਠੰਡਾ ਸੀ, ਉਹ ਸਰਦੀ 'ਚ ਕਿੰਨਾ ਕੁ ਠੰਡਾ ਹੋਵੇਗਾ।
ਇਹ ਤੇ ਜਾਂ matagujriji ਜਾਣਦੇ ਆ ਜਾਂ ਗੁਰੂ ਗੋਬਿੰਦ ਸਿੰਘ ਦੇ ਲਾਲ ਜਾਣਦੇ। ਪਿੱਛਿਓਂ ਇੱਕ ਨਦੀ ਵਗਦੀ ਸੀ, ਠੰਡੀਆਂ ਸ਼ੀਤ ਹਵਾਵਾਂ ਵਗਦੀਆਂ ਸੀ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸੀਨਾ ਚੀਰ ਕੇ ਲੰਘ ਜਾਂਦੀ। ਬੱਚਿਆਂ ਨੂੰ ਬਸ ਇੱਕੋ ਨਿੱਘ ਸੀ, ਉਹ ਨਿੱਘ ਸੀ ਦਾਦੀ ਮਾਂ ਦੀ ਗੋਦ ਦਾ।
ਵਾਹਿਗੁਰੂ।
ਕੀ ਕਹਿੰਦੇ ਦਾਦੀ ਮਾਂ? ਅੱਜ ਫਿਰ ਵੱਡਿਆਂ ਦਾ ਇਤਿਹਾਸ ਹੀ ਸੁਣਾ ਦਿਓ। ਦਾਦੀ ਮਾਂ ਵੱਡੇ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸੁਣਾ ਦਿਓ। ਦਾਦੀ ਮਾਂ ਜਦੋਂ ਦੱਸਦੇ ਆ ਬੱਚਿਓ ਲਾਡਾਂ ਪਾਲਿਓ, ਤੁਸਾਂ ਦੇ ਵੱਡਿਆਂ ਨੇ ਬੜੀਆਂ ਔਖੀਆਂ ਘਾਲਣਾ ਘਾਲੀਆਂ ਨੇ, ਬਹਿ ਕੇ ਅੱਗ ਵਰਗੀ ਸੜਦੀ ਲੋਅ ਉੱਤੇ ਜਿਸਮ ਦੀਆਂ
ਘਾਲੀਆਂ ਨੇ ਆਪਣੇ ਜਿਸਮ ਦੀਆਂ ਚਰਬੀਆਂ ਢਾਲੀਆਂ ਨੇ।
ਤੁਹਾਡੇ ਦਾਤੇ ਦਾ ਫਰਮਾਨ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀ, ਮੰਨ ਲੋ ਚੈ ਬੁਰਿਆਈਆਂ ਗੁਰ ਸ਼ਬਦੀ ਇਹੋ ਮਨ ਬਾਹੇ ਜਿਨ੍ਹਾਂ ਦੀ ਪਕੜੀਐ,
ਜੋੜੀਐ ਹੋੜੀਐ, ਸਿਰ ਦੀਜੈ ਬਾਹੇ ਨਾ ਛੋਡੀਐ,
ਤੇਗ ਬਹਾਦਰ ਬੋਲਿਆ
ਧਰ ਪਈਐ ਧਰਮ ਨਾ ਛੋੜੀਐ।
ਧਰਮ ਨਾ ਛੋੜੀ। ਅੰਮ੍ਰਿਤ ਵੇਲਾ ਹੋ ਗਿਆ, ਸਾਹਿਬਜ਼ਾਦਿਆਂ ਨੇ ਨਿਤਨੇਮ ਦੀਆਂ ਬਾਣੀਆਂ ਪੜ੍ਹੀਆਂ, ਵੀਰ ਰਸ ਦੀਆਂ ਬਾਣੀਆਂ ਪੜ੍ਹੀਆਂ, ਉਹਨਾਂ ਨੇ ਆਪਣੇ ਆਪ ਨੂੰ ਐਨ ਤਿਆਰ ਬਰ ਤਿਆਰ ਕਰ ਲਿਆ। ਉਹ ਪੜ੍ਹਦੇ ਨੇ ਕਾੜਦੰ ਕਾਤੀ ਕਟਾਰੀ ਕੜਗੰ ਤਾਕੜਦੰ ਤੀਰੰ ਚਾਕੜਦੰ ਨਾਕੜਦੰ ਬਾਗੜਦੰ ਬਾਜੇ ਗਗੜਦੰ ਗਾਜੀ ਤੇ ਖਾਲਸਾ ਜੀ ਸੂਬੇ ਦੇ ਸਿਪਾਹੀ ਸਾਹਿਬਜ਼ਾਦੇ ਨੂੰ ਲੈਣ ਵਾਸਤੇ ਆ ਗਏ।
ਤੁਪਕੰ ਧੜਾਕੰ ਬਾਗੜਦੰ ਬਾਜੇ ਮਹਾ ਗਜ ਗਾਜੇ।
ਮਾਂ ਕਹਿੰਦੀ ਮੇਰੇ ਪੋਤਿਓ, ਸੂਬੇ ਦੀ ਕਚਹਿਰੀ 'ਚ ਜਾ ਕੇ ਦੱਸ ਦਿਓ ਕਿ ਪੁੱਤ ਕਿਹਦੇ ਹੋ, ਪੋਤੇ ਕਿਹਦੇ ਹੋ, ਪੋਤੇ ਕਿਹਦੇ ਹੋ।
ਪੋਤੇ ਕਿਹਦੇ ਓ, ਪੜਪੋਤੇ ਕਿਹਦੇ ਓ?